ਲੇਖਾਂ ਵਿੱਚ ਵਿਛੋੜੇ ਰਹਿ ਗਏ, ਅੱਥਰੂ ਰੋ ਰੋ ਥੋੜ੍ਹੇ ਰਹਿ ਗਏ। ਇੱਕ ਨਾ ਮੰਨੀ ਉਹਨੇ ਮੇਰੀ, ਹੱਥ ਵੀ ਮੇਰੇ ਜੋੜੇ ਰਹਿ ਗਏ। ਤੇ ਈਦ ਦੀ ਫਜ਼ਰੇ ਨਹੀਂ ਆਇਆ ਉਹ, ਹਾਰ ਫੁੱਲਾਂ ਦੇ ਜੋੜੇ ਰਹਿ ਗਏ। ਹੁਣ ਤੇ ਜ਼ਾਲਮਾਂ ਵਾਪਸ ਆ ਜਾ, ਹਾਏ ਜ਼ਿੰਦਗੀ ਦੇ ਦਿਨ ਥੋੜ੍ਹੇ ਰਹਿ ਗਏ, ਹਾਏ ਜ਼ਿੰਦਗੀ ਦੇ ਦਿਨ ਥੋੜ੍ਹੇ ਰਹਿ ਗਏ। ਅਸੀਂ ਉਜੜੇ ਲੋਕ ਮੁਕੱਦਰਾਂ ਤੋਂ, ਵੀਰਾਨ ਨਸੀਬ ਦਾ ਹਾਲ ਨਾ ਪੁੱਛ। ਤੂੰ ਤੇ ਸੱਜਣਾ ਆਪ ਸਿਆਣਾ ਏ, ਸਾਡਾ ਚਿਹਰਾ ਪੜ੍ਹ ਹਾਲਾਤ ਨਾ ਪੁੱਛ, ਸਾਡਾ ਚਿਹਰਾ ਪੜ੍ਹ ਹਾਲਾਤ ਨਾ ਪੁੱਛ। ਕਿੱਥੇ ਮੈਂ ਤੇ ਕਿੱਥੇ ਉਹ ਮੌਸਮ, ਭਲਾ ਉਹ ਕੋਈ ਸਾਡੇ ਜੋੜ ਦਾ ਆ। ਬੇਸ਼ੱਕ ਸਾਨੂੰ ਢੂੰਡ ਕੇ ਮਿਲਦਾ, ਪਰ ਮਿਲਦਾ ਆਪਣੀ ਲੋੜ ਦਾ ਆ। ਐਵੇਂ ਕਮਲਿਆ ਲੰਬੀਆਂ ਸੋਚਾਂ 'ਚ, ਭਲਾ ਉਹ ਕੋਈ ਸੰਗਤੀ ਤੋੜਦਾ ਆ। ਐਵੇਂ ਮੁਰਸ਼ਦ ਮੁਰਸ਼ਦ ਸਾਨੂੰ ਆਖਦਾ, ਦਰਅਸਲ ਮੁਰੀਦ ਕਿਸੇ ਹੋਰ ਦਾ ਆ, ਦਰਅਸਲ ਮੁਰੀਦ ਕਿਸੇ ਹੋਰ ਦਾ ਆ। ਮੇਰੇ ਸੁਪਨੇ ਹਾਰ ਗਏ ਨੇ, ਦੁੱਖ ਦੁਨੀਆ ਦੇ ਮਾਰ ਗਏ ਨੇ। ਕਦੀ ਕਦੀ ਤੇ ਇੰਜ ਲੱਗਦਾ ਰੱਬਾ, ਸਾਡੇ ਸਾਹ ਬੇਕਾਰ ਗਏ ਨੇ, ਹਾਏ ਸਾਡੇ ਸਾਹ ਬੇਕਾਰ ਗਏ ਨੇ। ਝੱਲਿਆ ਇਸ਼ਕ ਵਪਾਰ ਨਹੀਂ ਹੁੰਦਾ, ਸ਼ਰਤਾਂ ਲਾ ਕੇ ਪਿਆਰ ਨਹੀਂ ਹੁੰਦਾ। ਤੇ ਹਾਸੇ ਦੇ ਕੇ ਹੌਕੇ ਲੈਣੇ, ਐਡਾ ਸੌਖਾ ਕਾਰੋਬਾਰ ਨਹੀਂ ਹੁੰਦਾ। ਮੰਗਣ ਜਾਣ ਤਾਂ ਦੇਣੀ ਪੈਣੀ, ਸੱਜਣਾ ਨੂੰ ਇਨਕਾਰ ਨਹੀਂ ਹੁੰਦਾ, ਹਾਏ ਸੱਜਣਾ ਨੂੰ ਇਨਕਾਰ ਨਹੀਂ ਹੁੰਦਾ। ਸਾਹ ਵੀ ਆਖਰ ਭੁੱਲ ਜਾਂਦਾ ਏ, ਖੂਹ ਨੈਣਾਂ ਦਾ ਡੁੱਲ ਜਾਂਦਾ ਏ। ਮੇਰੇ ਵੱਲ ਜੇ ਉਹ ਤੱਕ ਲਵੇ ਤਾਂ ਦੁੱਖ ਉਮਰਾਂ ਦਾ ਭੁੱਲ ਜਾਂਦਾ ਏ। ਮੇਰੀ ਖਿੜਕੀ ਤੋਂ ਝਾਕਦੇ ਸਨ ਖਵਾਬ, ਮੈਂ ਨਹੀਂ ਮੈਨੂੰ ਤੱਕਦੇ ਸਨ ਖਵਾਬ। ਮੈਂ ਤਾਂ ਅੱਖਾਂ ਹੀ ਵੇਚ ਦਿੱਤੀਆਂ ਨੇ, ਲੋਕ ਉਧਾਰ ਆ ਕੇ ਮੰਗਦੇ ਸਨ ਖਵਾਬ, ਹਾਏ ਲੋਕ ਉਧਾਰ ਆ ਕੇ ਮੰਗਦੇ ਸਨ ਖਵਾਬ।
ਹੰਝੂ ਸਾਡੀ ਤਕਦੀਰ, ਅਸੀਂ ਹੰਝੂਆਂ ਵਿੱਚ ਰੁੱਲ ਜਾਣਾ। ਅਸੀਂ ਉਮਰਾਂ ਤੱਕ ਤੈਨੂੰ ਯਾਦ ਰੱਖਣਾ, ਪਰ ਤੂੰ ਹੌਲੀ ਹੌਲੀ ਸਾਨੂੰ ਭੁੱਲ ਜਾਣਾ। ਮੰਨਤਾਂ ਮਿੰਨਤਾਂ ਅੱਥਰੂ ਮਿੱਟੀ, ਲੱਭਦਾ ਲੰਮਾ ਲਾਰਾ ਇੱਥੇ। ਰੱਬਾ ਤੇਰੀ ਦੁਨੀਆ ਤੂੰ ਹੀ ਸਾਂਭ, ਮੇਰਾ ਨਹੀਂ ਗੁਜ਼ਾਰਾ ਇੱਥੇ। ਮੈਂ ਵੀ ਚੁੱਪ ਸਾਂ, ਉਹ ਵੀ ਚੁੱਪ ਸੀ, ਨਾ ਹੱਸੇ ਨਾ ਰੋਏ, ਨਾ ਕੁਝ ਦੱਸਿਆ ਨਾ ਕੁਝ ਪੁੱਛਿਆ, ਵਿਛੜ ਗਏ ਫਿਰ ਦੋਵੇਂ। ਤੇ ਚੁੱਪ ਚਪੀਤੇ ਕੱਲਿਆਂ ਪੈ ਕੇ, ਯਾਦਾਂ ਤੇਰੀਆਂ ਦਿਲ ਵਿੱਚ ਲੈ ਕੇ, ਬੂਹਾ ਵੇਖਦੇ ਰਹਿੰਦੇ ਆਂ, ਤੈਨੂੰ ਹੀ ਸੋਚਦੇ ਰਹਿੰਦੇ ਆਂ, ਹਾਏ ਤੈਨੂੰ ਹੀ ਸੋਚਦੇ ਰਹਿੰਦੇ ਆਂ। ਰੱਬਾ ਉਹਦੇ ਕਾਬਲ ਕਰ ਦੇ, ਜਾਂ ਫਿਰ ਮੈਨੂੰ ਪਾਗਲ ਕਰ ਦੇ। ਜੇ ਉਹ ਹਾਸਲ ਹੋ ਨਹੀਂ ਸਕਦਾ, ਹਰ ਹਾਸਲ ਲਾ ਹਾਸਲ ਕਰ ਦੇ, ਹਰ ਹਾਸਲ ਲਾ ਹਾਸਲ ਕਰ ਦੇ। ਮੈਂ ਜੋ ਗਲਤ ਆਂ ਤੁਹਾਡੀਆਂ ਨਜ਼ਰਾਂ ਵਿੱਚ, ਤਾਂ ਮੈਨੂੰ ਗਲਤ ਬਣਾ ਕੇ ਦੱਸੋ। ਮੇਰੇ ਵਾਅਦੇ ਮੇਰੇ ਮੂੰਹ ਤੇ, ਮੇਰਾ ਚੰਨ ਸਮਝਾ ਕੇ ਦੱਸੋ। ਤੇ ਗੱਲਾਂ ਕੰਡ ਪਿੱਛੋਂ ਹਰ ਕੋਈ ਕਰ ਲੈਂਦਾ ਏ, ਸੱਚ ਕੋਲ ਬਿਠਾ ਕੇ ਦੱਸੋ। ਮੈਂ ਵੀ ਦਰਦ ਕੁਰਾਨ ਤੇ ਹੱਥ ਰੱਖਦਾ ਹਾਂ, ਸੌ ਤੁਸੀਂ ਵੀ ਚਾ ਕੇ ਦੱਸੋ, ਸੌ ਤੁਸੀਂ ਵੀ ਚਾ ਕੇ ਦੱਸੋ। ਤੈਨੂੰ ਦਿਲ ਦਾ ਮਸਲਾ ਦੱਸਿਆ, ਇਹ ਵੀ ਦੱਸਿਆ ਮਸਲਾ ਤੂੰ ਏ। ਤੇਰੇ ਵੱਲੋਂ ਕੋਈ ਤਸੱਲੀ ਨਾ ਕੋਈ ਹੱਲ ਹੈ, ਇਹ ਵੀ ਕੋਈ ਗੱਲ ਹੈ। ਲੋਕਾਂ ਨਾਲ ਖਿੜਖਿੜ ਹੱਸੇ, ਖੁਸ਼ੀ ਮਨਾਵੇਂ ਹੱਸੇ ਵਸੇ, ਸਾਡੇ ਨਾਲ ਅੱਜ ਤੇ ਕੱਲ੍ਹ ਹੈ, ਇਹ ਵੀ ਕੋਈ ਗੱਲ ਹੈ। ਹਾਏ ਸੱਜਣਾ, ਇਹ ਵੀ ਕੋਈ ਗੱਲ ਹੈ। ਸਾਡਾ ਜਿਸ ਦੇ ਬਾਅਦ ਗੁਜ਼ਾਰਾ ਨਾ, ਕਿਸਮਤ ਦੀ ਸਿਤਮ ਗਰੀਬੀ ਵੇਖੋ, ਰਲਦਾ ਉਸੇ ਨਾਲ ਨਾ ਸਿਤਾਰਾ ਨਾ। ਅਸੀਂ ਦਿਲ ਦੇ ਹੱਥੋਂ ਮਜਬੂਰ ਹਾਂ, ਸਾਡੇ ਵਸਣ ਦਾ ਹੋਰ ਕੋਈ ਚਾਰਾ ਨਾ। ਸਾਡੇ ਨਾਲ ਉਹਨੂੰ ਇੰਨੀ ਨਫ਼ਰਤ ਹੈ, ਜੋ ਉਹਨੂੰ ਖਵਾਬ ਵਿੱਚ ਮਿਲਣਾ ਵੀ ਗਵਾਰਾ ਨਾ, ਜੋ ਉਹਨੂੰ ਖਵਾਬ ਵਿੱਚ ਮਿਲਣਾ ਵੀ ਗਵਾਰਾ ਨਾ।
ਕਦੇ ਅੱਖੀਆਂ ਦੇ ਵਿੱਚ ਵੇਖੇਂ ਤਾਂ ਨਜ਼ਰਾਂ ਪੜ੍ਹਨ ਦਾ ਵੱਲ ਆਵੇ, ਤੇਰੇ ਸੀਨੇ ਵਿੱਚ ਵੀ ਕਿਤੇ ਪਿਆਰ ਵਾਲੀ ਕੋਈ ਛੱਲ ਆਵੇ। ਇਸ ਅਹਿਸਾਸ ਨੂੰ ਜੇ ਤੂੰ ਸਾਹ ਦਵੇਂ, ਸ਼ਾਇਦ ਤੇਰੇ ਬੁੱਲ੍ਹਾਂ ਤੇ ਵੀ ਮੁਹੱਬਤ ਦੀ ਗੱਲ ਆਵੇ। ਜੀ ਕਰਦਾ ਮੈਂ ਪੱਧਰੇ ਹੋਵਾਂ ਬਾਰਿਸ਼ ਵਿੱਚ, ਮਨ ਆਪਣੇ ਦੀ ਕਲਮ ਧੋਵਾਂ ਬਾਰਿਸ਼ ਵਿੱਚ। ਤੇਰੇ ਕੋਲ ਕਦੇ ਜੇ ਹੋਵਾਂ ਬਾਰਿਸ਼ ਵਿੱਚ, ਬੱਦਲ ਵਾਂਗੂ ਛਮ ਛਮ ਰੋਵਾਂ ਹਾਏ ਬਾਰਿਸ਼ ਵਿੱਚ। ਮੈਂ ਤੇਰੀ ਕੀ ਤਾਰੀਫ ਲਿਖਾਂ, ਤੈਨੂੰ ਸੱਸੀ ਜਾਂ ਹੀਰ ਲਿਖਾਂ, ਤੈਨੂੰ ਖੁਦਾ ਦੀ ਨਿਆਮਤ ਲਿਖਾਂ ਤੇ ਖੁਦ ਨੂੰ ਖੁਸ਼ ਨਸੀਬ ਲਿਖਾਂ। ਤੇਰੇ ਤੇ ਇੱਕ ਕਵਿਤਾ ਜਾਂ ਗੀਤ ਲਿਖਾਂ, ਚੱਲ ਛੱਡ ਸੱਜਣਾ, ਪਹਿਲਾਂ ਤੇਰੇ ਨਾਲ ਆਪਣੀ ਤਕਦੀਰ ਲਿਖਾਂ, ਪਹਿਲਾਂ ਤੇਰੇ ਨਾਲ ਆਪਣੀ ਤਕਦੀਰ ਲਿਖਾਂ। ਕੁਝ ਜਿੱਤਣ ਦਾ ਮਨ ਨਹੀਂ, ਉਹਨੂੰ ਹਾਰ ਜਾਣ ਤੋਂ ਡਰ ਲੱਗਦਾ। ਬਸ ਮੌਤ ਦਾ ਕੀ ਆ, ਇੱਕ ਨਾ ਇੱਕ ਦਿਨ ਆਉਣੀ ਹੀ ਹੈ, ਬਸ ਉਹਨੂੰ ਬਿਨਾਂ ਦੇਖੇ ਮਰ ਜਾਣ ਤੋਂ ਡਰ ਲੱਗਦਾ। ਸੋਹਣੇ ਯਾਰ ਦੀ ਕਰਾਂ ਤਾਰੀਫ ਕਿਵੇਂ, ਸਾਡੇ ਅੱਖਰਾਂ ਵਿੱਚ ਇੰਨਾ ਜ਼ੋਰ ਨਹੀਂ। ਸਾਰੀ ਦੁਨੀਆ ਵਿੱਚ ਭਾਵੇਂ ਲੱਖ ਯਾਰੀਆਂ, ਪਰ ਸਾਡੇ ਯਾਰ ਜਿਹਾ ਕੋਈ ਹੋਰ ਨਹੀਂ। ਤੇਰੀ ਦਰ ਤੇ ਦੁਹਾਈ ਇਸ ਕਦਰ ਰਾਸ ਆਈ, ਚਾਹੁੰਦੇ ਹੋਏ ਵੀ ਪਿੱਛਾ ਛੁਡਾ ਨਾ ਸਕੇ। ਹਰ ਦਰਗਾਹ, ਮੰਦਰ ਤੇ ਮਸਜਿਦ ਚ ਮੰਗਿਆ, ਆਪਣਾ ਆਪ ਖੋ ਕੇ ਵੀ ਤੈਨੂੰ ਪਾ ਨਾ ਸਕੇ। ਅੱਖ ਵਿੱਚ ਅੱਖ ਪਾ ਬੈਠੇ, ਐਵੇਂ ਹੀ ਦਿਲ ਲਾ ਬੈਠੇ। ਬਚਣ ਦੀ ਨਹੀਂ ਉਮੀਦ ਕੋਈ, ਹੱਦੋਂ ਵੱਧ ਚਾਅ ਬੈਠੇ। ਦੋ ਪਲ ਤੈਥੋਂ ਯਾਰ ਨੇ ਮੰਗੇ, ਕਿਹੜੇ ਲੱਖ ਹਜ਼ਾਰ ਨੇ ਮੰਗੇ। ਖਬਰੇ ਜਾਨ ਨਿਕਲ ਜਾਵੇ ਸੌਖੀ, ਦਰਸ਼ਨ ਅੱਜ ਬਿਮਾਰ ਨੇ ਮੰਗੇ, ਹਾਏ ਦਰਸ਼ਨ ਅੱਜ ਬਿਮਾਰ ਨੇ ਮੰਗੇ। ਅੱਖਾਂ ਚਾਹੁੰਦੀਆਂ ਨੇ ਦੀਦਾਰ ਕਰਨਾ, ਦਿਲ ਚਾਹੁੰਦਾ ਏ ਪਿਆਰ ਕਰਨਾ। ਕੀ ਦਸੀਏ ਇਸ ਚੰਦਰੇ ਦਿਲ ਦੀ, ਕਰਮਾਂ 'ਚ ਲਿਖਿਆ ਏ ਬਸ ਇੰਤਜ਼ਾਰ ਕਰਨਾ। ਤੇ ਦਿਨ ਬੀਤ ਜਾਂਦੇ ਨੇ ਯਾਦ ਪੁਰਾਣੀ ਬਣ ਕੇ, ਗੱਲਾਂ ਰਹਿ ਜਾਂਦੀਆਂ ਨੇ ਬਸ ਇੱਕ ਕਹਾਣੀ ਬਣ ਕੇ। ਪਰ ਯਾਰ ਤਾਂ ਹਮੇਸ਼ਾ ਦਿਲ ਦੇ ਨੇੜੇ ਰਹਿਣਗੇ, ਕਦੇ ਮੁਸਕਾਨ ਤੇ ਕਦੇ ਅੱਖਾਂ ਦਾ ਪਾਣੀ ਬਣ ਕੇ, ਹਾਏ ਕਦੇ ਮੁਸਕਾਨ ਤੇ ਕਦੇ ਅੱਖਾਂ ਦਾ ਪਾਣੀ ਬਣ ਕੇ।
ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਤੁਹਾਡੀ ਰੂਹ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।